ਚੱਲ ਬਈ। ਉਰੇ ਆ ਜਾਓ ਬਾਈ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਯਾਰ, ਹੱਥ ਜੋੜ ਕੇ ਬੇਨਤੀ ਆ ਬਾਈ, ਆਪਣੇ ਕਬੂਤਰ ਚਲੇ ਗਏ ਭਰਾਵੋ। ਬਾਈ ਮਿਹਨਤ ਵਾਲਾ ਕੰਮ ਆ ਹਨਾ, ਤੁਹਾਨੂੰ ਪਤਾ ਬਾਈ ਯਾਰ, ਆਪਾਂ ਨੂੰ ਬੱਚਿਆਂ ਦੀ ਕਸਮ ਬਾਈ। ਆ ਬਾਈ ਜੋਗਾ ਸਾਹੂ ਵਾਲਾ ਉਰੇ ਆਇਆ ਜੋਗੇ, ਇਹਨੂੰ ਪੁੱਛ ਲਓ ਬਾਈ, ਜਦੋਂ ਮੇਰੇ ਕੋਲੇ ਬਾਈ ਆਇਆ ਦੁਪਹਿਰੇ, ਮੇਰੇ 30 ਕਬੂਤਰ ਫਿਰਦੇ ਸੀ, ਮੈਂ ਛਾਤਰੀਆਂ ਲਿਆਈ ਜਾਂਦਾ ਸੀ ਬਾਈ, ਤੇ ਜਿਹਦੇ ਵਿੱਚੋਂ ਬਾਈ ਕੋਈ ਕਬੂਤਰ ਨਹੀਂ ਮਿਲਿਆ, ਇੱਕ ਕਬੂਤਰ ਲੌਂਗੋਵਾਲ ਤੋਂ ਮਿਲਿਆ ਆਪਾਂ ਨੂੰ ਬਾਈ, ਸਾਰੇ ਪਿੰਡ ਗਾਤੇ ਬਾਈ। ਤੇ ਬਾਕੀ ਬਾਈ ਜੋਗੇ ਨੂੰ ਪੁੱਛ ਲਓ ਵੀ ਕਬੂਤਰ ਫਿਰਦੇ ਸੀ ਕਿ ਆਪਾਂ ਝੂਠ ਬੋਲਦੇ ਆ।
ਵੀਰੇ, ਕਬੂਤਰ ਫਿਰਦੇ ਸੀ ਤੇ 30 ਕਬੂਤਰ ਜਦੋਂ ਮੈਂ ਆਇਆ ਸੀ ਦੁਪਹਿਰੇ ਇਹਦੇ ਕੋਲੇ ਕੰਮ ਸੀ ਮੈਨੂੰ, ਤੇ ਆਹ ਖੁੱਡਾ ਖਾਲੀ ਹੋ ਗਿਆ ਵੀਰੇ, ਸਾਰੇ ਭੱਜ ਗਏ, ਦੇਖ ਲਓ ਲੈ। ਆ ਕਰ ਲਓ ਗੌਰ ਵੀਰੇ, ਇੱਕ ਵੀ ਕਬੂਤਰ ਨਹੀਂ, ਇੱਕੋ ਹੀ ਮਿਲਿਆ ਬਸ, ਉਹ ਵੀ ਲੌਂਗੋਵਾਲ ਤੋਂ ਵੀਰੇ।
ਤੇ ਨਾਲੇ ਬਾਈ ਇੱਕ ਬੇਨਤੀ ਹੋਰ ਆ ਯਾਰ ਹਨਾ ਸਾਰੇ ਭਰਾਵਾਂ ਨੂੰ, ਮੇਰੇ ਕੋਲੇ ਪੰਜ ਚਾਰ ਕਬੂਤਰ ਰਹਿ ਗਏ ਯਾਰ ਛੱਡਣ ਵਾਲੇ ਹਨਾ, ਕਿਉਂ ਪੰਜ ਕੁ ਕਬੂਤਰ ਨੇਗੇ ਤੇ ਬਾਕੀ ਚੀਕ ਦੇ ਬੱਚੇ ਹੈਗੇ ਆ ਬਾਈ 10 ਕੁ ਹਨਾ, 10-12 ਹੈਗੇ ਨੇ। ਉਹਨਾਂ ਨੂੰ ਹੁਣ ਆਪਾਂ ਕੀ ਬਾਜ਼ੀਆਂ ਛੱਡਾਂਗੇ, ਤੁਹਾਨੂੰ ਪਤਾ ਹੀ ਆ ਬਾਈ, ਬੱਚੇ ਗਰਮੀ 'ਚ ਕਿੱਥੇ ਗਾੜ ਕੱਢਣਗੇ ਹਨਾ। ਤੇ ਪੰਜ ਸੱਤ ਆਪਣੇ ਕੋਲੇ ਵੱਡੇ ਕਬੂਤਰ ਆ ਜਿਹੜੇ ਵੀ ਪੱਠੇ ਨੇਗੇ ਛੱਡਣ ਵਾਲੇ। ਤੇ ਬਾਈ ਯਾਰ ਆਪਣੀ ਬੇਨਤੀ ਯਾਰ ਭਰਾ, ਕਿਸੇ ਵੀ ਪਿੰਡ ਮੇਰੇ ਕਬੂਤਰ ਗਿਆ ਯਾਰ ਵੀਰਾ ਬਣ ਕੇ, ਮੇਰੀਆਂ 27 28 ਦੀਆਂ ਵੀ ਐਂਟਰੀਆਂ ਸੀ, ਤੁਹਾਨੂੰ ਪਤਾ ਮੇਰੀਆਂ ਦੋ ਦੋ ਤਿੰਨ ਤਿੰਨ ਐਂਟਰੀਆਂ ਹੁੰਦੀਆਂ ਯਾਰ ਹਰੇਕ ਥਾਂ। ਮਿਹਨਤ ਵਾਲਾ ਕੰਮ ਆ ਭਰਾਵੋ, ਜੇ ਕਿਸੇ ਪਿੰਡ ਗਿਆ ਯਾਰ ਵੀਰਾ ਬਣ ਕੇ, ਕੁਛ ਕਬੂਤਰਾਂ ਦੇ ਮੇਰੇ ਛੱਲੇ ਪਏ ਵੇ ਯਾਰ, ਮੇਰੇ ਕਬੂਤਰ ਬਾਈ ਬਣ ਕੇ ਮੈਨੂੰ ਵਾਪਸ ਦੇ ਦਿਓ। ਮੈਂ ਯਾਰ ਸਹੁੰ ਖਾਨਾ ਆਪਦੇ ਬੱਚਿਆਂ ਦੀ, ਮੈਂ ਬਾਜੀ ਛੱਡਣ ਤੋਂ ਬਾਅਦ ਜਿਹੜਾ ਭਰਾ ਮੇਰਾ ਕਬੂਤਰ ਮੋੜੂ, ਮੈਂ ਉਸੇ ਬੰਦੇ ਨੂੰ ਹੀ ਕਬੂਤਰ ਦੇ ਦੂੰ ਯਾਰ ਬਾਈ। ਹੁਣ ਮੇਰਾ ਬਾਈ ਬਣ ਕੇ ਇਹ ਸੀਜ਼ਨ ਆ ਯਾਰ, ਮੈਂ ਤਾਂ ਕਣਕ ਵੀ ਬਾਈ ਇਹ ਬਾਜ਼ੀਆਂ ਜਿੱਤਣਗੇ, ਮੈਂ ਇਹਨਾਂ ਪ੍ਰਤੀ ਵੀ ਲੈਣੀ ਆ, ਠੀਕ ਆ। ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਯਾਰ ਬਾਈ ਬਣ ਕੇ ਯਾਰ ਮਿਹਨਤ ਵਾਲਾ ਕੰਮ ਆ ਯਾਰ, ਗਰੀਬ ਬੰਦਾ ਬਾਈ ਕਬੂਤਰ ਮੋੜਦਾ ਯਾਰ। ਐਂਟਰੀਆਂ ਬਾਈ ਬਣ ਕੇ ਜਿਹੜੇ ਪਿੰਡ ਮੇਰੀਆਂ ਗਈਆਂ ਨੇ ਹਨਾ, ਕਈਆਂ ਪਿੰਡਾਂ 'ਚ ਮੇਰੀਆਂ ਲਿਖਾਈਆਂ, ਚਲੋ ਪੈਸੇ ਉਹ ਭਰਾਵਾਂ ਨੇ ਨਹੀਂ ਲੈਤੇ, ਜੇ ਬਾਈ ਮੈਥੋਂ ਐਂਟਰੀਆਂ ਨਾ ਛੱਡੀਆਂ ਗਈਆਂ ਤੇ ਬਾਈ ਯਾਰ ਮਿਹਨਤ ਵਾਲਾ ਕੰਮ ਆ, ਉਹ ਵੀ ਭਰਾ ਆਪਦਾ ਕਰ ਲੈਣ ਸੈਟਿੰਗ। ਤੇ ਜਿਹਨਾਂ ਤੋਂ ਬਾਈ ਮੈਂ ਪੈਸੇ ਲੈਣੇ ਨਾ, ਕੁਛ ਐਂਟਰੀਆਂ ਮੈਂ ਵਾਪਸ ਲਊਂਗਾ ਬਾਈ। ਤੇ ਭਰਾ ਬਣ ਕੇ ਬੇਨਤੀ ਹੈ ਯਾਰ, ਮੇਰੀ ਐਂਟਰੀਆਂ ਮੋੜ ਦਿਓ। ਜਦੋਂ ਮੇਰੇ ਕੋਲ ਕਬੂਤਰ ਹੀ ਰਹੇ ਬਾਈ, ਮੈਂ ਛੱਡੂ ਕੀ? ਹੁਣ ਪੰਜ ਸੱਤ ਕਬੂਤਰ ਥੋੜੀ ਬਾਈ ਮੈਨੂੰ ਬਾਜ਼ੀਆਂ ਜਿੱਤ ਕੇ ਦੇ ਦੇਣਗੇ।